ਪੋਲਿਟਿਕਸ ਵਿੱਚ ਚਾਹੁੰਦਾ ਕੀ ਉਦੇਸ਼ ਕੀ ਪਰਪਸ ਹੈ ਤੁਹਾਡਾ ਵਿਖੋ ਜੀ ਮੈਨੂੰ ਇਹ ਲੱਗਦਾ ਹੈ ਵੀ ਕੁੜੀਆਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਚਾਹੀਦਾ ਹੈ ਜਿਵੇਂ ਇੱਕ ਕੁੜੀ ਘਰ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦੀ ਹੈ ਫੈਮਿਲੀ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦੀ ਹੈ ਉਸੇ ਤਰੀਕੇ ਦੇ ਨਾਲ ਉਨੀ ਸincereity ਦੇ ਨਾਲ ਜਿਹੜੀ ਪੋਲਿਟਿਕਸ ਦੇ ਵਿੱਚ ਅਸੀਂ ਸੋਸਾਇਟੀ ਨੂੰ ਸਰਵ ਕਰਨਾ ਹੁੰਦਾ ਹੈ ਇੱਕ ਸਿਸਟਮ ਨੂੰ ਮੈਨੇਜ ਕਰਨਾ ਹੁੰਦਾ ਹੈ ਤੇ ਕੁੜੀਆਂ ਮੈਨੂੰ ਲੱਗਦਾ ਵਧੀਆ ਤਰੀਕੇ ਨਾਲ ਕਰਦੀਆਂ ਆਧਕਾਰੀ ਜਿੱਥੇ ਨਾਮਣਾ ਖਟਿਆ ਉੱਤੇ ਇੱਕ ਕਿਸਾਨੀ ਸੰਘਰਸ਼ ਦਾ ਚਿਹਰਾ ਰਿਹਾ ਟਿਕਰੀ ਬਾਰਡਰ ਤੇ ਤੁਹਾਨੂੰ ਦੇਖਿਆ ਲਗਾਤਾਰ 1 ਸਾਲ ਦੇ ਕਰੀਬ ਸਪਾਈ ਤਾਂ ਕਰਦੇ ਰਹੇ ਛੜਕਾਂ ਦੀ ਟਰਾਲੀ ਨੇ ਨਜ਼ਦੀਕ ਚੱਲ ਕੇ ਕਿਸਾਨਾਂ ਦੀ ਸੇਵਾ ਕੀਤੀ ਹੁਣ ਪੋਲਿਟਿਕਸ ਦੇ ਵਿੱਚ ਆਇਓ ਜਿਵੇਂ ਪਹਿਲਾਂ ਕਹਿੰਦੇ ਸੀ ਸੱਤਾਤਰ ਤੇ ਜਿਵੇਂ ਦੋਸ਼ ਲੱਗਦੇ ਸੀ ਵੀ ਗੱਲ ਨਹੀਂ ਕਰਦੇ ਹੁਣ ਕਿਵੇਂ ਲੱਗਦਾ ਕਿਸਾਨੀ ਮੰਗਾਂ ਲੈ ਕੇ ਪਿਛਲੇ ਦਿਨੀ ਹੋਇਆ ਜਿਵੇਂ ਪੰਜਾਬ ਦੇ ਕਿਸਾਨ ਸੀ ਚੰਡੀਗੜ੍ਹ ਜਾਣਾ ਚਾਹੁੰਦੇ ਸੀ ਧਰਨੇ ਲਈ ਪਰ ਉਹਨਾਂ ਨੂੰ ਰੋਕਿਆ ਗਿਆ ਬੈਰੀਕੇਡ ਲਗਾ ਕੇ ਲੱਗਦਾ ਨਹੀਂ ਵੀ ਗੱਲ ਸੁਣਨੀ ਚਾਹੀਦੀ ਸੀ ਉਹਨਾਂ ਵੇਖੋ ਮੇਰੀ ਗੱਲ ਸੁਣੋ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਦੀਆਂ ਗੱਲਾਂ ਕਰਦੀ ਹੈ ਵੇਖੋ ਤੁਸੀਂ ਮੋ ਜਿਹੜਾ ਉਹ ਪੰਜਾਬ ਸਰਕਾਰ ਨੇ ਪਹੁੰਚਾਇਆ ਹੈ ਬਿਜਲੀ ਜਿਹੜੀ ਹੈ ਕਿਸਾਨਾਂ ਨੂੰ ਦਿੱਤੀ ਹੈ ਜਿੱਥੇ ਬਿਜਲੀ ਦੀ ਤੰਗੀ ਨਹੀਂ ਆਂਦੀ ਆਜੀ ਦੇ ਡੇਟ ਦੇ ਵਿੱਚ ਕਿਸਾਨਾਂ ਨੂੰ ਜਿੱਥੇ ਆਪਾਂ ਗੱਲ ਕਰੀਏ ਐਮਐਸਪੀ ਦੀ ਐਮਐਸਪੀ ਸੈਂਟਰ ਦਾ ਸਬਜੈਕਟ ਹੈ ਉਹ ਪੰਜਾਬ ਦਾ ਸਬਜੈਕਟ ਨਹੀਂ ਹੈਗਾ ਪੰਜਾਬ ਨੇ ਹਮੇਸ਼ਾ ਹੀ ਵਿੱਚ ਵਿਚੋਲਗੀ ਦੀ ਕਰਕੇ ਕੋਸ਼ਿਸ਼ ਕੀਤੀ ਹੈ ਕਿ ਹਮੇਸ਼ਾ ਇਹ ਪ੍ਰੋਬਲਮ ਵੇੜੀ ਹੈ ਉਹ ਸੌਟ ਆਊਟ ਕੀਤੀ ਜਾਵੇ ਪਿੱਛੇ ਜੇ ਏਪੀਐਮਸੀ ਐਕ ਦਾ ਜਿਹੜਾ ਖਟਰਾ ਸੀਗਾ ਉਹ ਵੀ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹ ਰੱਦ ਕੀਤਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਉਹ ਉਹ ਸੀਗਾ ਜਿਹੜਾ ਅਸੀਂ ਤਿੰਨ ਬਿੱਲਾਂ ਦੀ ਮੰਗ ਕਰ ਰਹੇ ਸੀਗੇ ਉਹਨਾਂ ਦੇ ਵਿੱਚੋਂ ਇੱਕ ਬਿੱਲ ਸੀਗਾ ਜਿਹੜੀ ਸੈਂਟਰ ਫਿਰ ਤੋਂ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਸੀਗੀ ਸੋ ਇੱਥੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਦੇ ਹੱਕ ਦੀ ਗੱਲ ਕਰਦੀ ਹੈ ਔਰ ਕਿਸਾਨਾਂ ਦੇ ਨਾਲ ਹਮੇਸ਼ਾ ਖੜੀ ਰਹੂਗੀ ਤੁਸੀਂ ਆਮ ਆਦਮੀ ਪਾਰਟੀ ਹੀ ਕਿਉਂ ਚੂਜ਼ ਕੀਤੀ ਹੋਰ ਪਾਰਟੀਆਂ ਤੇ ਇਹਦੇ ਵਿੱਚ ਕੀ ਡਿਫਰੈਂਸ ਦੇਖਦੇ ਹੋ ਰੀਜ਼ਨ ਕੀ ਸੀ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਦੇਖੋ ਜੀ ਸਭ ਤੋਂ ਪਹਿਲ ਨੂੰ ਤੇ ਮੈਨੂੰ ਇਹ ਲੱਗਦਾ ਹੈ ਕਿ ਨਵੀਂ ਪਾਰਟੀ ਹੈ ਇਹਦੇ ਵਿੱਚ ਫਰੈਸ਼ਨੈਸ ਹੈ ਠੀਕ ਹੈ ਪਿਛਲੀਆਂ 70 ਸਾਲਾਂ ਤੋਂ ਜਿਹੜੀਆਂ ਪਾਰਟੀਆਂ ਚਲਦੀਆਂ ਆ ਰਹੀਆਂ ਸੀਗੀਆਂ ਉਹਦੇ ਵਿੱਚ ਜੋ ਪੰਜਾਬ ਦਾ ਅੱਜ ਸਾਡਾ ਹਾਲ ਹੈ ਜੋ ਬਣਿਆ ਹੋਇਆ ਹੈ ਉਹਨਾਂ ਦਾ ਮੌਜੂਦਾ ਸਿਸਟਮ ਕਰਕੇ ਹੀ ਹੈ ਔਰ ਇੱਕ ਨਵੀਂ ਪਾਰਟੀ ਜਦੋਂ ਹੁਣ 3 ਸਾਲ ਹੋਇਆ ਹੈ ਪਾਰਟੀ ਆਈ ਹੈ ਨਵੇਂ ਐਮਐਲਏਜ਼ ਹੈ ਅੱਜ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਪਾਰਟੀ ਦੇ ਉੱਤੇ ਬਟ ਮੈਂ ਕਹੂੰਗੀ ਕਿ ਨਵੇਂ ਲੋਕਾਂ ਨੂੰ ਕੰਮ ਕਰਨ واسطے ਪ੍ਰਾਣਾ ਨੈਕਸਸ ਤੋੜਨ ਵਾਸਤੇ ਜਿਹੜੇ ਇੰਨੇ ਸਾਲਾਂ ਤੋਂ ਪੋਲਿਟিক্যাল ਲੋਕੀ ਬੈਠੇ ਨੇ ਉਹ ਡਿਫਿਕਲਟੀ ਹੁੰਦੀ ਹੈ ਕਿਸੇ ਵੀ ਕਾਰਗੁਜ਼ਾਰੀ ਨੂੰ ਨਿਕਲ ਕੇ ਚੱਲਣਾ ਔਰ ਖਾਸ ਕਰਕੇ ਉਸ ਉਸ ਟਾਈਮ ਤੇ ਜਦੋਂ ਜਦੋਂ ਸਾਡੇ ਪੰਜਾਬ ਦੇ ਵਿੱਚ ਇੱਕ ਸਾਡੇ ਪੰਜਾਬ ਜਿਹੜੀ ਹੈ ਬਾਰਡਰ ਸਟੇਟ ਹੈ ਇੱਥੇ ਇਨਕਲਾਬੀ ਲੋਕ ਨੇ ਮੁਜ਼ਹਿਰੇ ਲਾਉਂਦੇ ਨੇ ਔਰ ਜਦੋਂ ਸਾਡੇ ਪੰਜਾਬ ਨੂੰ ਇਸ ਹਾਲ ਤੱਕ ਪਹੁੰਚਾ ਦਿੱਤਾ ਗਿਆ ਹੋਵੇ ਕਿ ਜਦੋਂ ਪੰਜਾਬ ਦੇ ਬਜਟ ਦੀ ਇਸ਼ੂ ਆਂਦੀ ਹੈ ਉਹ ਪਿਛਲੀਆਂ ਸਰਕਾਰਾਂ ਤੋਂ ਫੋਰਵਰਡ ਹੋਇਆ ਹੈ ਸੋ ਇਟ ਵਿਲ ਟੇਕ ਟਾਈਮ ਥੋੜਾ ਟਾਈਮ ਤੇ ਲੱਗੂਗਾ ਪੰਜਾਬ ਨੂੰ ਠੀਕ ਕਰਨ ਵਾਸਤੇ ਔਰ ਦੂਜੀ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਆਮ ਆਦਮੀ ਪਾਰਟੀ ਦੀ ਲੱਗਦੀ ਹੈ ਉਹ ਇਹ ਲੱਗਦੀ ਹੈ ਕਿ ਸਰਦਾਰ ਭਗਤ ਸਿੰਘ ਤੇ ਵਾਬਾਪਾ ਸਾਬ ਅੰਬੇਦਕਰ ਜੀ ਜਿਹੜੀ ਇਹਨਾਂ ਨੇ ਫੋਟੋ ਸਰਕਾਰੀ ਦਾਰਿਆਂ ਦੇ ਵਿੱਚ ਲਾਈ ਹੈ ਉਹ ਇਥੇ ਬੈਂਚਮਾਰਕ ਟੂ ਪੋਲਿਟਿਕਸ ਔਰ ਮੇਰਾ ਜਿਹੇ ਜਆ ਮਤਲਬ ਮੇਰਾ ਬੈਕਗ੍ਰਾਉਂਡ ਹੈ ਕਾਮਰੇਡ ਬੈਕਗ੍ਰਾਉਂਡ ਨੂੰ ਮੈਂ ਬਿਲੋਂਗ ਕਰਦੀ ਹਾਂ ਬਚਪਨ ਤੋਂ ਲੈ ਕੇ ਹੋਂ ਤੱਕ ਅਸੀਂ ਭਗਤ ਸਿੰਘ ਦੀ ਫੋਟੋ ਦੇ ਉੱਤੇ ਆ ਦੇਖਦੇ ਆਏ ਹਾਂ ਔਰ ਪਲੇਸ ਕੀਤੇ ਨੇ ਭਾਈ ਮੰਨਾ ਸਿੰਘ ਗੁਸ਼ਨ ਭਾਜੀ ਦੇ ਨਾਲ ਔਰ ਮਤਲਬ ਇੱਕ ਇਨਕਲਾਬੀ ਮਾਹੌਲ ਦੇ ਵਿੱਚ ਰਹੇ ਹਾਂ ਤੇ ਸਾਡੇ ਵਾਸਤੇ ਮਾਨ ਵਾਲੀ ਗੱਲ ਹੈ ਕਿ ਜਿੱਥੇ ਭਗਤ ਸਿੰਘ ਦੀ ਫੋਟੋ ਲੱਗੀ ਹੈ ਉਸ ਫੋਟੋ ਦੇ ਅੱਗੇ ਅਸੀਂ ਬੈਠੇ ਹਾਂ ਮੈਂ ਇੱਕ ਆਮ ਆਦਮੀ ਪਾਰਟੀ ਨੇ ਵਾਦਾ ਕੀਤਾ ਸੀਗਾ ਸਰਕਾਰ ਬਣਨ ਤੋਂ ਔਰਤਾਂ ਨੂੰ 1000 ਰੁਪਏ ਦਿੱਤਾ ਜਾਊਗਾ ਦਿੱਲੀ ਸਰਕਾਰ ਬਣਨਸਾਰ ਉਹਨਾਂ ਨੇ 2500 ਰੁਪਏ ਦਾ ਐਲਾਨ ਕਰ ਦਿੱਤਾ ਪਹਿਲੀ ਕਿਤੇ ਦਿਨ ਸ਼ੁਰੂ ਕਰ ਦਿੱਤੇ ਕਿ ਲੱਗਦਾ ਨਹੀਂ ਆ ਵੀ ਆਮ ਆਦਮੀ ਪਾਰਟੀ ਇਹ ਪੂਰਾ ਕਾਝੂਗੇ ਵੇਖੋ ਜੀ ਇਹ ਆਮ ਆਦਮੀ ਪਾਰਟੀ ਨੇ ਜਿਹੜੇ ਵੀ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਉਹ ਪੂਰੇ ਕਰੂਗੀ ਸਾਡੀ ਸਰਕਾਰ ਨੂੰ ਹਜੇ 3 ਸਾਲ ਹੋਏ ਆ 3 ਸਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਰਕਾਰ ਕੋਪਪ ਕਰਦੀ ਹੈ ਚੀਜ਼ਾਂ ਕਰਨ ਦੇ ਉੱਤੇ ਤੁਸੀਂ ਸਭ ਨੂੰ ਸਾਨੂੰ ਸਾਰਿਆਂ ਨੂੰ ਮਿਲ ਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਸਮਝਣ ਦੀ ਲੋੜ ਹੈ ਜਿਵੇਂ ਮੈਂ ਅੱਗੇ ਗੱਲ ਕੀਤੀ ਹੈ ਕਿ ਪਿਛਲੇ 70 ਸਾਲਾਂ ਤੋਂ ਦੋ ਸਰਕਾਰਾਂ ਆਈਆਂ ਸਿਗੀਆਂ ਜਿਨ੍ਹਾਂ ਨੇ ਪੂਰਾ ਬੈਗੇਜ ਪਾਇਆ ਹੈ ਪੰਜਾਬ ਦੇ ਸਿਰ ਦੇ ਉੱਤੇ ਕਰਜ਼ੇ ਦਾ ਭਾਰ ਹੈ ਇਸ ਟਾਈਮ ਦੇ ਉੱਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਉਹ ਸਾਰੀਆਂ ਚੀਜ਼ਾਂ ਸੌਟ ਆਊਟ ਕਰdੀਆਂ ਚਾਹੀਦੀਆਂ ਆ ਹੌਲੀ ਹੌਲੀ ਸਾਨੂੰ ਸਾਥ ਦੇਣ ਦੀ ਲੋੜ ਹੈ ਅਜ ਸਰਕਾਰ ਦੀ ਸਰਕਾਰ ਦੇ ਐਮ ਐਲ ਏਜ਼ ਦੀ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਉਹਨਾਂ ਨੂੰ ਕੁਐਸਚਨ ਕਰਨੇ ਸ਼ੁਰੂ ਕਰdਿਏ ਕੁਐਸਚਨ ਤਾਦ ਕਰੀਏ ਜੇ ਆਮ ਆਦਮੀ ਪਾਰਟੀ ਨੂੰ ਵੀ 30 ਸਾਲ ਹੋ ਗਏ ਹੈ ਸਰਕਾਰ ਦੇ ਵਿੱਚ ਆਇਆ ਤੇ ਤਦ ਵੀ ਉਹਨਾਂ ਨੇ ਕੱਖ ਨਹੀਂ ਕੀਤਾ ਸੋ ਹਜੇ everything is going around ਹਜੇ ਸਾਡੀ ਸਰਕਾਰ ਚਲੀ ਨਹੀਂ ਗਈ ਹਜੇ ਹੈਗੀ ਹੈ ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਚੀਜ਼ਾਂ ਨੂੰ ਹੌਲੀ-ਹੌਲੀ ਕਰਕੇ ਅਸੀਂ ਪੰਜਾਬ ਦੇ ਸਿਸਟਮ ਚ ਲੈ ਕੇ ਗਏ ਨਸ਼ਿਆਂ ਨੂੰ ਲੈ ਕੇ ਕਿਵੇਂ ਦੇਖਦੇ ਬੰਦਾ ਵੇਖੋ ਜੀ ਪਹਿਲੀ ਸਰਕਾਰ ਹੈ ਜਿਨੇ ਨਸ਼ਿਆਂ ਨੂੰ ਲੈ ਕੇ ਇੰਨਾ ਸਟ੍ਰਿਕਟ ਕਦਮ ਚੁੱਕਿਆ ਹੈ ਪੰਜਾਬ ਦੇ ਵਿੱਚ ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ ਉਹਨਾਂ ਨੇ ਹਮੇਸ਼ਾ ਨਸ਼ਿਆਂ ਨੂੰ ਮਟਾਉਣ ਦੇ ਵਾਅਦੇ ਕੀਤੇ ਹੈ ਨਸ਼ਿਆਂ ਦੇ ਉੱਤੇ ਪੋਲਿਟਿਕਸ ਕੀਤੀ ਹੈ ਪਾਵੇਂ ਕਈ ਸਰਕਾਰਾਂ ਦੇ ਸੀਐਮ ਆ ਸੀਐਮ ਨੇ ਸੋਹ ਚੁੱਕੀ ਹੈ ਕਿ ਨਸ਼ਾ ਖਤਮ ਕਰ ਦਾਂਗੇ ਠੀਕ ਹੈ ਬਟ ਸਾਡੀ ਸਰਕਾਰ ਨੇ ਪਹਿਲੀ ਵਾਰੀ ਜਮੀਨੀ ਪੱਧਰ ਦੇ ਉੱਤੇ ਉੱਤੇ ਕਦਮ ਵੀ ਚੁੱਕਿਆ ਹੈ ਭਗਵੰਤ ਸਿੰਘ ਸਰਕਾਰ ਨੇ ਔਰ ਨਾਲ ਹੀ ਤੁਸੀਂ ਦੇਖ ਰਹੇ ਹੋ ਡੇਲੀ ਸਾਡੇ ਹਰਪਾਲ ਸਿੰਘ ਚੀਮਾ ਜੀ ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਗਿਆ ਹੈ ਨਸ਼ਿਆਂ ਦੀ ਕਮੇਟੀ ਦੇ ਔਰ ਥੱਲੇ ਜਿੰਨੇ ਵੀ ਉਹਨਾਂ ਦੇ ਥੱਲੇ ਕੈਬਨਿਟ ਮੰਤਰੀ ਲਾਏ ਗਏ ਨੇ ਐਵਰੀਡੇ ਦੀ ਰਿਪੋਰਟ ਹੈ ਕਿ ਉਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਪਹੁੰਚ ਰਹੇ ਨੇ ਉੱਥੋਂ ਦੀ ਪੁਲਿਸ ਦੇ ਨਾਲ ਰابطਾ ਕਰ ਰਹੇ ਨੇ ਹਰ ਕਿਸਤੋਂ ਦੀਆਂ ਰਿਪੋਰਟਾਂ ਲੈ ਰਹੇ ਨੇ ਡਿਡਿਕਸ਼ਨ ਸੈਂਟਰਸ ਨੂੰ ਸਹੀ ਕੀਤਾ ਜਾ ਰਿਹਾ ਹੈ ਔਰ ਜੇ ਗੱਲ ਕੀਤੀ ਜਾਵੇ 2023 ਤੋਂ ਹੀ ਡਾਕਟਰ ਬਲਬੀਰ ਸਾਡੇ ਨਾਲ ਮਿਲ ਕੇ ਪਿੰਨਾਂ ਦੇ ਵਿੱਚ ਨਸ਼ਿਆਂ ਦੀਆਂ ਕਮੇਟੀਆਂ ਬਣਾ ਰਹੇ ਸੀਗੇ ਔਰ ਨਾਲ ਹੀ ਅੰਮ੍ਰਿਤਸਰ ਦਾ ਜੜੀ ਡਿਡਿਕਸ਼ਨ ਸੈਂਟਰ ਹੈ ਉਹਨਾਂ ਨੇ ਉਦੋਂ ਹੀ ਉਹਨੂੰ ਠੀਕ ਕਰ ਦਿੱਤਾ ਸੀਗਾ ਤੁਸੀਂ ਦਿੱਲੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਿ ਮਿਸ਼ਨ 2027 ਵਿਧਾਨ ਸਭਾ ਚੋਣਾਂ ਤੁਹਾਡੇ ਦਿਮਾਗ ਚ ਨੇ ਇਲੈਕਸ਼ਨ ਲੜੋ ਵੇਖੋ ਜੀ ਇਹ ਮੈਂ ਨਹੀਂ ਕਹਿ ਸਕਦੀ ਕਿ ਮੈਂ ਇਲੈਕਸ਼ਨ ਲੜੂੰਗੀ ਕਿ ਨਹੀਂ ਲੜੂੰਗੀ ਜਿਹੜਾ ਵੀ ਇਨਸਾਨ ਪੋਲਿਟਿਕਸ ਦੇ ਵਿੱਚ ਆਂਦਾ ਹੈ ਉਹਨੂੰ ਇਲੈਕਸ਼ਨ ਜ਼ਰੂਰ ਲੜਨੀ ਚਾਹੀਦੀ ਹੈ ਬਟ ਇਹਦਾ ਇਹਦਾ ਡਿਸੀਜਨ 메ਕਿੰਗ ਮੈਂ ਨਹੀਂ ਕਰ ਸਕਦੀ ਇਹਦੇ ਡਿਸੀਜਨ 메ਕਿੰਗ ਪਾਰਟੀ ਕਰੂਗੀ ਕਿਉਂਕਿ ਮੈਂ ਇੱਕ ਆਰਗੇਨਾਈਜੇਸ਼ਨ ਦੇ ਵਿੱਚ ਆ ਆਰਗੇਨਾਈਜੇਸ਼ਨ ਹੀ ਡਿਸਾਈਡ ਕਰਦੀ ਹੈ ਵੀ ਕਿੰਨੇ ਇਲੈਕਸ਼ਨ ਲੜਨੇ ਆ ਔਰ ਕਿੰਨੇ ਨਹੀਂ ਲੜਨੇ ਬੋਲਣ ਲਈ ਐਗਰੀ ਹੈਗੇ ਵੇਖੋ ਜੀ ਮੈਂ ਹਰ ਕੋਈ ਇਨਸਾਨ ਐਗਰੀ ਹੁੰਦਾ ਐ ਲੜਨ ਵਾਸਤੇ ਪਰ ਜੇ ਮੇਰੀ ਪਾਰਟੀ ਡਿਊਟੀ ਲਾਉਗੀ ਤੇ ਮੈਂ ਲੜੂਗੀ ਜੇ ਮੇਰੀ ਪਾਰਟੀ ਡਿਊਟੀ ਨਹੀਂ ਲਾਉਗੀ ਤੇ ਫਿਰ ਮੈਂ ਨਹੀਂ ਲੜਾਂਗੀ